ਇੱਕ ਮਈ ਦੋ ਹਜ਼ਾਰ ਪੱਚੀ ਤੋਂ ਭਾਰਤੀ ਰਿਜ਼ਰਵ ਬੈਂਕ ਆਰਬੀਆਈ ਦੇ ਏਟੀਐਮ ਲੈਣ ਦੇਣ ਦੇ ਖਰਚਿਆਂ ਦੇ ਨਵੇਂ ਨਿਯਮ ਲਾਗੂ ਹੋ ਰਹੇ ਹਨ। ਯਾਨੀ ਇੱਕ ਮਈ ਤੋਂ ਬਾਅਦ ਹੁਣ ਦੇਸ਼ ਭਰ ਵਿੱਚ ਮੁਫਤ ਲੈਣ ਦੇਣ ਦੀ ਸੀਮਾ ਅਤੇ ਵਾਧੂ ਲੈਣ ਦੇਣ ਦੇ ਇੰਟਰਚੇਂਜ ਚਾਰਜ ਦੇ ਖਰਚੇ ਵੱਧ ਜਾਣਗੇ। ਆਓ ਜਾਣਦੇ ਹਾਂ ਕਿ ਨਵੇਂ ਮਹੀਨੇ ਦੀ ਸ਼ੁਰੂਆਤ ਤੋਂ ਤੁਹਾਨੂੰ ਏਟੀਐਮ ਲੈਣ ਦੇਣ ਲਈ ਕਿੰਨਾ ਵਾਧੂ ਭੁਗਤਾਨ ਕਰਨਾ ਪਵੇਗਾ। ਸਾਰੇ ਬਚਤ ਖਾਤਾ ਧਾਰਕਾਂ ਨੂੰ ਹਰ ਮਹੀਨੇ ਆਪਣੇ ਬੈਂਕ ਦੇ ਏਟੀਐਮ ਤੋਂ ਪੰਜ ਮੁਫਤ ਲੈਣ ਦੇਣ ਕਰਨ ਦੀ ਸਹੂਲਤ ਮਿਲੇਗੀ। ਇਸ ਵਿੱਚ ਵਿੱਤੀ ਅਤੇ ਗੈਰ ਵਿੱਤੀ ਲੈਣ ਦੇਣ ਸ਼ਾਮਿਲ ਹਨ, ਜਿਵੇਂ ਕਿ ਨਕਦੀ ਕਢਵਾਉਣਾ, ਬਕਾਇਆ ਚੈੱਕ ਕਰਨਾ, ਪਿੰਨ ਬਦਲਣਾ, ਮਿੰਨੀ ਸਟੇਟਮੈਂਟ ਲੈਣਾ ਆਦਿ। ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਹੈਦਰਾਬਾਦ, ਬੰਗਲੌਰ ਵਰਗੇ ਮੈਟਰੋ ਸ਼ਹਿਰਾਂ ਵਿੱਚ ਦੂਜੇ ਬੈਂਕ ਦੇ ਏਟੀਐਮ ਤੋਂ ਕੀਤੇ ਜਾਣ ਵਾਲੇ ਲੈਣ ਦੇਣ ਲਈ ਤਿੰਨ ਲੈਣ ਦੇਣ ਮੁਫਤ ਹਨ। ਇਸ ਤੋਂ ਇਲਾਵਾ ਗੈਰ ਮੈਟਰੋ ਖੇਤਰਾਂ ਵਿੱਚ ਤਿੰਨ ਲੈਣ ਦੇਣ ਮੁਫਤ ਹਨ। ਏਟੀਐਮ ਮੁਫਤ ਸੀਮਾ ਤੋਂ ਵੱਧ ਲੈਣ ਦੇਣ ਲਈ ਕਿੰਨੀ ਫੀਸ ਲੱਗੇਗੀ? ਮੁਫਤ ਲੈਣ ਦੇਣ ਦੀ ਸੀਮਾ ਤੋਂ ਵੱਧ ਹੋਣ ਤੇ ਹਰੇਕ ਲੈਣ ਦੇਣ, ਵਿੱਤੀ ਅਤੇ ਗੈਰ ਵਿੱਤੀ ਲਈ ਵੱਧ ਤੋਂ ਵੱਧ ਤੇਈ ਰੁਪਏ ਜੀਐਸਟੀ ਦਾ ਭੁਗਤਾਨ ਕਰਨਾ ਪਵੇਗਾ। ਪਹਿਲਾਂ ਇਹ ਇੱਕੀ ਰੁਪਏ ਪਲੱਸ ਜੀਐਸਟੀ ਸੀ। ਪੀਐਨਬੀ ਵਰਗੇ ਕੁਝ ਬੈਂਕਾਂ ਵਿੱਚ ਗੈਰ ਵਿੱਤੀ ਲੈਣ ਦੇਣ ਲਈ ਗਿਆਰਾਂ ਰੁਪਏ ਅਤੇ ਜੀਐਸਟੀ ਲਗਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਐਚਡੀਐਫਸੀ ਬੈਂਕ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਚਾਰਜ ਸਿਰਫ ਏਟੀਐਮ ਤੋਂ ਮੁਫਤ ਸੀਮਾ ਤੋਂ ਵੱਧ ਨਕਦੀ ਕਢਵਾਉਣ ਤੇ ਹੀ ਲਾਗੂ ਹੋਣਗੇ। ਗੈਰ ਵਿੱਤੀ ਲੈਣ ਦੇਣ ਮੁਫਤ ਰਹਿਣਗੇ। ਇੱਕ ਮਈ ਤੋਂ ਕੈਸ਼ ਰਿਸਾਈਕਲਰ ਮਸ਼ੀਨਾਂ ਲਈ ਨਿਯਮ ਵੀ ਬਦਲ ਰਹੇ ਹਨ। ਸੀਆਰਐਮ ਤੋਂ ਨਕਦੀ ਕਢਵਾਉਣ ਜਾਂ ਗੈਰ ਵਿੱਤੀ ਲੈਣ ਦੇਣ ਤੇ ਵੀ ਮੁਫਤ ਸੀਮਾ ਤੋਂ ਬਾਅਦ ਤੇਈ ਰੁਪਏ ਤੱਕ ਦੀ ਫੀਸ ਲੱਗ ਸਕਦੀ ਹੈ। ਇੱਕ ਬੈਂਕ ਦੂਜੇ ਬੈਂਕ ਨੂੰ ਏਟੀਐਮ ਸੇਵਾ ਪ੍ਰਦਾਨ ਕਰਦਾ ਹੈ, ਜਿਸ ਲਈ ਉਹ ਏਟੀਐਮ ਇੰਟਰਚੇਂਜ ਫੀਸ ਲੈਂਦਾ ਹੈ। ਆਰਬੀਆਈ ਨੇ ਇੰਟਰਚੇਂਜ ਫੀਸ ਵੀ ਵਧਾ ਦਿੱਤੀ ਹੈ, ਜਿਸ ਨੂੰ ਸਤਾਰਾਂ ਰੁਪਏ ਤੋਂ ਵਧਾ ਕੇ ਉੱਨੀ ਰੁਪਏ ਕਰ ਦਿੱਤਾ ਗਿਆ ਹੈ। ਗੈਰ ਯੂ ਲੈਣ ਦੇਣ ਲਈ ਇਹ ਫੀਸ ਛੇ ਰੁਪਏ ਤੋਂ ਵਧਾ ਕੇ ਸੱਤ ਰੁਪਏ ਕਰ ਦਿੱਤੀ ਗਈ ਹੈ। ਸਾਰੇ ਬਚਤ ਖਾਤਾ ਧਾਰਕ S B I A T M ਤੇ ਪੰਜ ਮੁਫਤ ਲੈਣ ਦੇਣ ਕਰ ਸਕਣਗੇ ਅਤੇ S B I card ਧਾਰਕ ਦੂਜੇ ਬੈਂਕਾਂ ਦੇ ਏਟੀਐਮ ਤੇ ਦਸ ਮੁਫਤ ਲੈਣ ਦੇਣ ਕਰ ਸਕਣਗੇ। ਇੱਕ ਮਈ ਦੋ ਹਜ਼ਾਰ ਪੱਚੀ ਤੋਂ ਗਾਹਕਾਂ ਤੋਂ ਮੁਫਤ ਸੀਮਾ ਤੋਂ ਵੱਧ ਲੈਣ ਦੇਣ ਲਈ ਤੇਈ ਰੁਪਏ ਪ੍ਰਤੀ ਲੈਣ ਦੇਣ ਵੀ ਲਿਆ ਜਾਵੇਗਾ।